ਬਠਿੰਡਾ ਪਹੁੰਚੇ ਨੇ ਜਗਤ ਗੁਰੂ ਸ਼੍ਰੀ ਸ਼ੰਕਰਾਚਾਰਿਆ। ਉੱਥੇ ਹੀ ਬਠਿੰਡਾ ਦੇ ਉਮੀਦਵਾਰ ਕਾਂਗਰਸ ਪਾਰਟੀ ਜੀਤ ਮਹਿੰਦਰ ਸਿੱਧੂ ਵੀ ਪਹੁੰਚੇ। ਸੋ ਜਗਤ ਸ਼ੰਕਰਾਚਾਰਿਆ ਤੋਂ ਆਸ਼ੀਰਵਾਦ ਲੈਣ ਲੱਗੇ ਤਾਂ ਉਹਨਾਂ ਨੇ ਮਨਾ ਕਰ ਦਿੱਤਾ। ਉਹਨਾਂ ਕਿਹਾ ਕਿ ਕੋਈ ਵੀ ਪਾਰਟੀ ਗਊਆਂ ਦਾ ਮੁੱਦਾ ਨਹੀਂ ਚੁੱਕਦੀ। ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਆਖਿਆ ਕਿ ਜਦੋਂ ਤੱਕ ਮੇਰੀ ਸਾਰ ਚੱਲੇਗੀ, ਮੈਂ ਗਊ ਮਾਤਾ ਦੀ ਸੇਵਾ ਕਰਦਾ ਰਹਾਂਗਾ। ਸੋ ਬਠਿੰਡਾ ਪਹੁੰਚੇ ਨੇ ਜਗਤ ਗੁਰੂ ਸ਼੍ਰੀ ਸ਼ੰਕਰਾਚਾਰਿਆ, ਜਿੱਥੇ ਕਿ ਬਠਿੰਡਾ ਦੇ ਉਮੀਦਵਾਰ ਜੀਤ ਮਹਿੰਦਰ ਸਿੱਧੂ ਵੀ ਉੱਥੇ ਪਹੁੰਚੇ ਸਨ। ਤੇ ਸ਼ੰਕਰਾਚਾਰਿਆ ਨੇ ਕਿਹਾ ਕਿ ਕੋਈ ਵੀ ਪਾਰਟੀ ਗਊਆਂ ਦਾ ਮੁੱਦਾ ਨਹੀਂ ਚੱਕਦੀ। ਤੇ ਜੀਤ ਸਿੱਧੂ ਨੇ ਕਿਹਾ ਕਿ ਜਦੋਂ ਤੱਕ ਮੇਰੀ ਸਾਰ ਚੱਲੇਗੀ, ਉਦੋਂ ਤੱਕ ਮੈਂ ਗਊ ਮਾਤਾ ਦੀ ਸੇਵਾ ਕਰਦਾ ਰਹਾਂਗਾ।
ਸ਼੍ਰੀ ਸਵਾਮੀ ਸ਼ੰਕਰਾਚਾਰਿਆ ਜੀ ਇੱਥੇ ਪਧਾਰੇ ਨੇ ਤੇ ਮੈਂ ਉਹਨਾਂ ਦੇ ਦਰਸ਼ਨ ਤੇ ਉਹਨਾਂ ਦੇ ਆਸ਼ੀਰਵਾਦ ਲੈਣ ਵਾਸਤੇ ਅੱਜ ਮੈਂ ਇੱਥੇ ਆਇਆ ਤੇ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ ਇਹੋ ਜਿਹੀ ਮਹਾਨ ਹਸਤੀ ਤੋਂ ਅੱਜ ਮੈਨੂੰ ਆਸ਼ੀਰਵਾਦ ਮਿਲਿਆ ਕਿ ਤੁਸੀਂ ਜੋ ਇਲੈਕਸ਼ਨ ਲੜ ਰਹੇ ਹੋ, ਇਹਦੇ ਵਿੱਚ ਕਾਮਯਾਬ ਹੋਗੇ। ਜਿਹੜੇ ਸਾਡੇ ਮੁੱਦੇ ਨੇ, ਖਾਸ ਕਰਕੇ ਜਿਹੜੀ ਗਊ ਨੂੰ ਰਾਸ਼ਟਰ ਇੱਕ ਆਪਣਾ ਘੋਸ਼ਿਤ ਕਰਨਾ ਹੈ ਤੇ ਇੱਕ ਜਿਹੜੀ ਕਿ ਗਊ ਮਾਤਾ ਦੀ ਰੱਖਿਆ ਕਰਨੀ ਹੈ, ਉਹ ਸਭ ਤੋਂ ਜ਼ਰੂਰੀ ਹੈ, ਕਿਉਂਕਿ ਲੋਕਾਂ ਦੀਆਂ ਭਾਵਨਾਵਾਂ ਨੇ ਇਸ ਚੀਜ਼ ਬਾਰੇ। ਸੋ ਅਸੀਂ ਉਹ ਭਾਵਨਾਵਾਂ ਨੂੰ ਜਾਣਦੇ ਹੋਏ, ਸਮਝਦੇ ਹੋਏ ਅਸੀਂ ਇਸ ਦੇ ਹੱਕ 'ਚ ਹਾਂ ਕਿ ਗਊ ਮਾਤਾ ਦੀ ਰੱਖਿਆ ਕਰਨੀ।